ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਨੂੰ ਸਬਸਕ੍ਰਾਈਬ ਕਰਨਾ ਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਚੂਲੀ ਦੇਵ ਕੌਣ ਹਨ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਸੂਰ ਦੇ ਪੰਜ ਬੱਚੇ ਸਨ। ਉਹਨਾਂ ਵਿੱਚੋਂ ਇੱਕ ਬੱਚਾ ਬਹੁਤ ਜ਼ਿਆਦਾ ਕਮਜ਼ੋਰ ਸੀ ਅਤੇ ਉਹ ਬੱਚਾ ਪਿੱਛੇ ਹੀ ਰਹਿ ਗਿਆ ਅਤੇ ਭੁੱਖ ਪਿਆਸ ਨਾਲ ਤੜਫਦਾ ਰਹਿ ਗਿਆ। ਉਧਰ ਰਸਤੇ ਵਿੱਚੋਂ ਮਾਤਾ ਪਾਰਵਤੀ ਜੀ ਲੰਘ ਰਹੇ ਸਨ। ਜਦੋਂ ਮਾਤਾ ਨੇ ਉਸ ਬੱਚੇ ਨੂੰ ਦੇਖਿਆ ਤਾਂ ਮਾਤਾ ਜੀ ਨੂੰ ਤਰਸ ਆ ਗਿਆ। ਮਾਤਾ ਪਾਰਵਤੀ ਨੇ ਉਸ ਸੂਰ ਦੇ ਬੱਚੇ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ ਅਤੇ ਕੈਲਾਸ਼ ਪਰਬਤ ਤੇ ਲੈ ਗਏ। ਮਾਤਾ ਨੇ ਉਸ ਬੱਚੇ ਨੂੰ ਆਪਣੇ ਪੁੱਤਰ ਦੀ ਤਰ੍ਹਾਂ ਪਾਲ ਲਿਆ। ਹੁਣ ਉਹ ਸੂਰ ਦਾ ਬੱਚਾ ਬਹੁਤ ਜ਼ਿਆਦਾ ਜ਼ਿਆਦਾ ਵੱਡਾ ਹੋ ਗਿਆ ਅਤੇ ਉਸ ਦੇ ਤਿੱਖੇ ਤਿੱਖੇ ਵੱਡੇ ਵੱਡੇ ਦੰਦ ਆ ਗਏ। ਦੰਦ ਆਉਣ ਨਾਲ ਉਸ ਬੱਚੇ ਦਾ ਸੁਭਾਅ ਬਹੁਤ ਜ਼ਿਆਦਾ ਗੁੱਸੇ ਵਾਲਾ ਹੋ ਗਿਆ। ਜਦੋਂ ਉਸ ਸੂਰ ਦੇ ਬੱਚੇ ਨੇ ਧਰਤੀ ਉੱਤੇ ਫਸਲਾਂ ਖਰਾਬ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਸਭ ਦੇਖ ਕੇ ਸ਼ਿਵ ਭੋਲੇ ਭੰਡਾਰੀ ਜੀ ਨੂੰ ਗੁੱਸਾ ਆ ਗਿਆ। ਸ਼ਿਵ ਭੋਲੇ ਭੰਡਾਰੀ ਜੀ ਨੇ ਆਪਣਾ ਤ੍ਰਿਸ਼ੂਲ ਚੱਕਿਆ ਅਤੇ ਉਸ ਸੂਰ ਦੇ ਬੱਚੇ ਦਾ ਵੱਧ ਕਰਨ ਲੱਗੇ। ਉਸ ਸਮੇਂ ਮਾਤਾ ਪਾਰਵਤੀ ਜੀ ਉੱਥੇ ਆ ਗਏ ਅਤੇ ਕਿਹਾ ਕਿ ਤੁਸੀਂ ਇਸ ਬੱਚੇ ਨੂੰ ਨਹੀਂ ਮਾਰ ਸਕਦੇ, ਕਿਉਂਕਿ ਇਸ ਨੂੰ ਮੈਂ ਆਪਣੇ ਬੱਚੇ ਵਾਂਗ ਪਾਲਿਆ ਹੈ। ਭੋਲੇ ਭੰਡਾਰੀ ਕਹਿੰਦੇ ਹਨ, ਠੀਕ ਹੈ, ਮੈਂ ਇਸ ਨੂੰ ਨਹੀਂ ਮਾਰਦਾ, ਲੇਕਿਨ ਮੈਂ ਇਸ ਨੂੰ ਵਰਦਾਨ ਦਿੰਦਾ ਹਾਂ ਕਿ ਮੈਂ ਇਸ ਸੂਰ ਦੇ ਬੱਚੇ ਨੂੰ ਵਰਦਾਨ ਦਿੰਦਾ ਹਾਂ ਕਿ ਇਹ ਧਰਤੀ ਤੇ ਜਾਵੇ ਅਤੇ ਇਨਸਾਨਾਂ ਦੀਆਂ ਫਸਲਾਂ ਦੀ ਰਾਖੀ ਕਰੇ। ਉਹ ਸੂਰ ਦਾ ਬੱਚਾ ਧਰਤੀ ਤੇ ਆ ਗਿਆ ਅਤੇ ਧਰਤੀ ਤੇ ਰਹਿਣ ਲੱਗ ਪਿਆ ਅਤੇ ਇਨਸਾਨਾਂ ਦੀਆਂ ਫਸਲਾਂ ਦੀ ਰਕਸ਼ਾ ਕਰਨ ਲੱਗਾ ਤੇ ਬਾਅਦ ਵਿੱਚ ਉਹ ਸੂਰ ਦਾ ਬੱਚਾ ਪੰਚੂਲੀ ਦੇਵ ਦੇ ਨਾਮ ਤੇ ਪ੍ਰਸਿੱਧ ਹੋਇਆ। ਅੱਜ ਵੀ ਉਹਨਾਂ ਦੀ ਪੂਜਾ ਬੜੀ ਸ਼ਰਧਾ ਨਾਲ ਕੀਤੀ ਜਾਂਦੀ ਹੈ। ਜੈ ਹੋ ਸ਼ਿਵ ਭੋਲੇ ਭੰਡਾਰੀ ਦੀ, ਜੈ ਹੋ ਪੰਚੂਲੀ ਦੇਵ ਦੀ, ਜੈ ਹੋ ਮਾਤਾ ਪਾਰਵਤੀ ਜੀ ਦੀ, ਜੈ ਹੋ ਪੀਰਾਂ ਫਕੀਰਾਂ ਦੀ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ।